ਦੂਜਾ ਵਿਆਹ ਇਕਾਂਗੀ ਦਾ ਸਾਰ। ਨਿਹਾਲ ਕੌਰ ਆਪਣੀ ਨੂੰਹ ਮਨਜੀਤ ਦੀ ਹਰ ਗੱਲ 'ਤੇ ਟੀਕਾ-ਟਿੱਪਣੀ ਕਰਦੀ ਹੈ ਅਤੇ ਉਸ ਦੇ ਹਰ ਕੰਮ ਵਿੱਚ ਨੁਕਸ ਕੱਢਦੀ ਹੈ। ਉਹ ਕਦੇ ਰੋਟੀ-ਟੁੱਕ ਦੀ ਤਿਆਰੀ ਵਿੱਚ ਦੇਰ ਕਰਨ ਦਾ ਦੋਸ਼ ਲਾ ਕੇ ਉਸ ਵਿੱਚ ਨੁਕਸ ਛਾਂਟਦੀ ਹੈ ਤੇ ਕਦੇ ਕਹਿੰਦੀ ਹੈ ਕਿ ਉਹ ਘੜੀ ਦੇਖ-ਦੇਖ ਕੇ ਕੰਮ ਕਰਦੀ ਹੈ। ਕਦੇ ਉਹ ਉਸ ਉੱਪਰ ਸ਼ਿੰਗਾਰ ਕਰਨ ਉੱਤੇ ਸਮਾਂ ਖ਼ਰਾਬ ਕਰਨ ਦਾ ਦੋਸ਼ ਲਾਉਂਦੀ ਹੈ ਅਤੇ ਕਦੇ ਸਬਜ਼ੀ ਮੋਟੀ ਕੱਟਣ ਦਾ। ਉਸ ਨੂੰ ਇਸ ਗੱਲ ਦਾ ਦੁੱਖ ਹੈ ਕਿ ਮਨਜੀਤ ਗੁਆਂਢਣ ਨਾਲ ਇਸਤਰੀ ਸਭਾ ਦੀ ਮੈਂਬਰ ਕਿਉਂ ਬਣ ਗਈ ਹੈ। ਉਸ ਨੂੰ ਡਰਾਵਾ ਦਿੰਦੀ ਹੈ ਕਿ ਉਹ ਆਪਣੇ ਪੁੱਤਰ ਸੁਖਦੇਵ ਦਾ ਦੂਜਾ ਵਿਆਹ ਕਰ ਦੇਵੇਗੀ। ਮਨਜੀਤ ਉਸ ਨਾਲ ਬੜੇ ਸਤਿਕਾਰ ਤੇ ਨਿਮਰਤਾ ਨਾਲ ਪੇਸ਼ ਆਉਂਦੀ ਹੈ। ਉਹ ਆਪਣੀ ਸੱਸ ਨੂੰ ਕਹਿੰਦੀ ਹੈ ਕਿ ਅੱਜ ਉਹਨਾਂ ਦੇ ਘਰ ਕਿਸੇ ਪ੍ਰਾਹੁਣੇ ਨੇ ਆਉਣਾ ਹੈ, ਇਸ ਕਰਕੇ ਉਸ ਨੇ ਆਟਾ ਬਹੁਤਾ ਗੁੰਨ੍ਹਿਆ ਹੈ। ਉਹ ਨਿਹਾਲ ਕੌਰ ਤੋਂ ਪ੍ਰਾਹੁਣੇ ਲਈ ਕੜਾਹ ਬਣਾਉਣ ਦੀ ਆਗਿਆ ਲੈਂਦੀ ਹੈ। ਨਿਹਾਲ ਕੌਰ ਉਸ ਦੀਆਂ ਇਹਨਾਂ ਸਾਰੀਆਂ ਗੱਲਾਂ ਉੱਤੇ ਟੀਕਾ-ਟਿੱਪਣੀ ਜਾਰੀ ਰੱਖਦੀ ਹੈ। ਅਸਲ ਵਿੱਚ ਮਨਜੀਤ ਨੂੰ ਪਤਾ ਸੀ ਕਿ ਅੱਜ ਉਸ ਦਾ ਪਤੀ ਸੁਖਦੇਵ ਸਿੰਘ ਆ ਰਿਹਾ ਹੈ। ਇੰਨੇ ਨੂੰ ਉਹ ਘਰ ਆ ਜਾਂਦਾ ਹੈ ਅਤੇ ਨਿਹਾਲ ਕੌਰ ਹੈਰਾਨ ਰਹਿ ਜਾਂਦੀ ਹੈ। ਮਨਜੀਤ ਸੁਖਦੇਵ ਨੂੰ ਉਸ ਦੀ ਇੱਛਾ ਅਨੁਸਾਰ ਉਸ ਦਾ ਨਾਂ ਲੈ ਕੇ ਬੁਲਾਉਂਦੀ ਹੈ। ਨਿਹਾਲ ਕੌਰ ਨੂੰ ਇਹ ਗੱਲ ਪਸੰਦ ਨਹੀਂ। ਜਦੋਂ ਸੁਖਦੇਵ ਸਿੰਘ ਨੂੰ ਪਤਾ ਲੱਗਦਾ ਹੈ ਕਿ ਉਸ ਦੀ ਮਾਂ ਮਨਜੀਤ ਕੌਰ ਉਸ ਸੁਖਦੇਵ ਦਾ ਦੂਜਾ ਵਿਆਹ ਕਰਨ ਦੀਆਂ ਧਮਕੀਆਂ ਦਿੰਦੀ ਹੈ ਤਾਂ ਉਹ ਮਨਜੀਤ ਅੱਗੇ ਸਪੱਸ਼ਟ ਕਰਦਾ ਹੈ ਕਿ ਉਸ ਦੀ ਮਾਂ ਨੂੰ ਸਾਰੀ ਉਮਰ ਉਹਨਾਂ ਦੇ ਪਿਓ ਵੱਲੋਂ ਦੂਜਾ ਵਿਆਹ ਕਰਨ ਦੀਆਂ ਧਮਕੀਆਂ ਮਿਲਦੀਆਂ ਰਹੀਆਂ ਹਨ। ਉਹ ਸਮਝਦੀ ਹੈ ਕਿ ਨੂੰਹ ਨੂੰ ਕਾਬੂ ਰੱਖਣ ਲਈ ਉਸ ਨੂੰ ਪੁੱਤਰ ਦੇ ਦੂਜੇ ਵਿਆਹ ਦਾ ਡਰ ਦੇਣਾ ਜ਼ਰੂਰੀ ਹੈ। ਕੁਝ ਸਮੇਂ ਮਗਰੋਂ ਨਿਹਾਲ ਕੌਰ ਦੀ ਧੀ ਸੁਖਦੇਵ ਕੌਰ ਦੀ ਚਿੱਠੀ ਆਉਂਦੀ ਹੈ, ਜਿਸ ਵਿੱਚ ਲਿਖਿਆ ਹੁੰਦਾ ਹੈ ਕਿ ਉਸ ਦਾ ਪਤੀ ਦੂਜਾ ਵਿਆਹ ਕਰਨਾ ਚਾਹੁੰਦਾ ਹੈ। ਇਹ ਸੁਣ ਕੇ ਨਿਹਾਲ ਕੌਰ ਰੋਣ ਲੱਗ ਜਾਂਦੀ ਹੈ। ਉਹ ਧੀ ਦਾ ਦੁੱਖ ਬਰਦਾਸ਼ਤ ਨਹੀਂ ਕਰ ਸਕਦੀ, ਪਰ ਉਸ ਨਾਲ ਹੀ ਉਸ ਨੂੰ ਸਿੱਖਿਆ ਮਿਲ ਜਾਂਦੀ ਹੈ ਕਿ ਉਸ ਨੂੰ ਆਪਣੀ ਨੂੰਹ ਨੂੰ ਵੀ ਆਪਣੇ ਪੁੱਤਰ ਦਾ ਦੂਜਾ ਵਿਆਹ ਕਰਨ ਦੀਆਂ ਧਮਕੀਆਂ ਨਹੀਂ ਦੇਣੀਆਂ ਚਾਹੀਦੀਆਂ। ਉਹ ਨੂੰਹ ਤੋਂ ਮਾਫ਼ੀ ਮੰਗਦੀ ਹੈ। ਇਸੇ ਵੇਲੇ ਹੀ ਭਰਾ ਨੂੰ ਮਿਲਣ ਲਈ ਸੁਖਦੇਵ ਕੌਰ ਆਪਣੀਆਂ ਦੋਹਾਂ ਧੀਆਂ ਸਮੇਤ ਪੁੱਜ ਜਾਂਦਾ ਹੈ। ਉਸ ਤੋਂ ਪਤਾ ਲੱਗਦਾ ਹੈ ਕਿ ਦੂਜੇ ਵਿਆਹ ਦੀ ਗੱਲ ਉਸ ਦੇ ਪਤੀ ਨੇ ਐਵੇਂ ਹੀ ਮਖੌਲ ਨਾਲ ਲਿਖੀ ਸੀ। ਤਾਂ ਇਹ ਸੀ ਇਸ ਦਾ ਸਾਰ, ਦੂਜਾ ਵਿਆਹ ਇਕਾਂਗੀ ਦਾ ਸਾਰ। ਹਾਂਜੀ, ਤਾਂ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਲਾਈਕ ਕਰਨਾ, ਕਮੈਂਟ ਕਰਨਾ। ਬਾਕੀ ਦੇ ਪ੍ਰਸ਼ਨ ਅਸੀਂ ਬਾਅਦ ਵਿੱਚ ਕਰਾਂਗੇ, ਪਾਤਰਾਂ ਚਿੱਤਰਨ ਵੀ ਕਰਾਂਗੇ।